ਅਰਦਾਸ ਕਰਾਂ ਦਾ ਅ, ਤੁਹਾਡੇ ਤੇ ਨਿੱਜੀ ਤੌਰ ਤੇ ਕੀ ਪ੍ਰਭਾਵ ਪਿਆ? ਕਿਉਂਕਿ ਜੀਵਨ ਤੋਂ ਬਹੁਤ ਸਾਰੇ ਲੋਕਾਂ ਨੇ ਉਹ 'ਚ ਕਈ ਗੱਲਾਂ ਸਿੱਖੀਆਂ ਵੀ, ਕਈਆਂ ਨੇ ਆਪਣੇ ਆਪ ਤੇ ਕਰੈਕਸ਼ਨਸ ਕੀਤੀਆਂ, ਪਰ ਮਲਕੀਤ ਰੌਣੀ ਤੇ ਉਹਦਾ ਨਿੱਜੀ ਤੌਰ ਤੇ ਕੀ ਪ੍ਰਭਾਵ ਹੈ?
ਸਰ, ਮੇਰੇ ਤੇ ਉਸ ਫਿਲਮ ਦਾ ਬਹੁਤ ਵੱਡਾ ਪ੍ਰਭਾਵ ਰਿਹਾ, ਕਿਉਂਕਿ ਉਹ ਫਿਲਮ ਦਾ ਸੈਂਟਰ ਕਰੈਕਟਰ ਮੈਂ ਸੀਗਾ, ਮੇਰੇ ਆਲੇ ਦੁਆਲੇ ਫਿਲਮ ਘੁੰਮਦੀ ਸੀਗੀ।
ਬਿਲਕੁਲ।
ਅਸੀਂ ਤਿੰਨ ਬੰਦੇ ਜਿਹੜੇ, ਸਰਦਾਰ ਸੋਹੀ ਭਾਜੀ ਬਹੁਤ ਸੀਨੀਅਰ ਨੇ ਸਾਡੇ, ਰਾਣਾ ਜੰਗ ਬਹਾਦਰ ਜੀ ਸਾਡੇ ਸੀਨੀਅਰ ਨੇ, ਤੇ ਤੀਜਾ ਬੰਦਾ ਉਹਨਾਂ ਦੇ ਨਾਲ ਮੈਂ ਸੀਗਾ। ਉਹ ਤਿੰਨ ਬੰਦਿਆਂ ਦੀ ਜਿਹੜੀ ਕਹਾਣੀ ਹੈ ਭਾਜੀ, ਮੈਨੂੰ ਇੰਨੀ ਗੱਲ ਪਤਾ ਲੱਗੀ ਕਿ ਜ਼ਿੰਦਗੀ ਜਿਵੇਂ ਜਿਵੇਂ ਸਮਾਂ ਤੇਜ਼ੀ ਨਾਲ ਵੱਧ ਰਿਹਾ ਨਾ, ਤੁਹਾਨੂੰ ਸਮੇਂ ਨਾਲ ਬਦਲਣਾ ਸੀਗਾ, ਸਮੇਂ ਨਾਲ ਚੇਂਜ ਹੋਣਾ ਸੀਗਾ। ਉਹ ਬੇਸਿਕ ਫਿਲਮ ਹੈਗੀ ਜਨਰੇਸ਼ਨ ਗੈਪ ਦੀ, ਕਿ ਸਾਡਾ ਸਾਡੀ ਪੀੜ੍ਹੀ ਦਾ ਤੇ ਨਵੀਂ ਪੀੜ੍ਹੀ ਦਾ ਜਨਰੇਸ਼ਨ ਗੈਪ ਕਿਵੇਂ ਵਧਿਆ।
ਜੀ।
ਅਸੀਂ ਬੱਚਿਆਂ ਨੂੰ ਸਮਝਿਆ ਹੀ ਨਹੀਂ ਹੈਗਾ ਜੀ। ਅਸੀਂ ਬੱਚਿਆਂ ਤੋਂ ਉਹ ਚੀਜ਼ਾਂ ਅੱਜ ਮੰਗ ਰਹੇ ਹਾਂ ਜਿਹੜੀਆਂ ਬੱਚਿਆਂ ਨੂੰ ਕਦੇ ਫੜਾਈਆਂ ਨਹੀਂ। ਅਸੀਂ ਬੱਚਿਆਂ ਤੋਂ ਉਹ ਸਵਾਲ ਦਾ ਉੱਤਰ ਪੁੱਛ ਰਹੇ ਹਾਂ ਜਿਹੜਾ ਦੱਸੇ ਨਹੀਂ ਕਦੇ ਉਹਨਾਂ ਨੂੰ। ਬੱਚੇ ਕਨਫਿਊਜ਼ ਨੇ, ਯਾਰ ਆਹ ਗੱਲ ਮੈਨੂੰ ਮੰਮੀ ਡੈਡੀ ਨੇ ਦੱਸੀ ਹੈ ਨਹੀਂ ਕਦੇ, ਮੈਂ ਤਾਂ ਪੁੱਛੀ ਜਾਂਦਾ ਇਹ।
ਉਸ ਫਿਲਮ ਤੋਂ ਪਹਿਲਾਂ ਤੁਹਾਡਾ ਵੀ ਆਪਣੇ ਪਰਿਵਾਰ 'ਚ ਬੱਚਿਆਂ ਨਾਲ ਬਿਹੇਵੀਅਰ ਇਹੀ ਸੀ?
ਬਿਲਕੁਲ ਸੀ ਸਰ।
ਚੇਂਜ ਹੋਇਆ ਬਾਅਦ 'ਚ?
ਭਾਜੀ, ਮੈਨੂੰ ਲੱਗਦਾ ਸੀ ਵੀ ਜਿੰਨੀਆਂ ਗੱਲਾਂ ਮੈਨੂੰ ਪਤਾ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ।
ਅੱਛਾ।
ਵੀ ਸੁਣੋ ਇਹ ਤੁਸੀਂ ਸੁਣਦੇ ਕਿਉਂ ਨਹੀਂ, ਇਹੀ ਬਿਹੇਵੀਅਰ ਸੀ। ਪਰ ਜਦੋਂ ਜਿਵੇਂ ਜਿਵੇਂ ਉਹ ਕਰੈਕਟਰ ਕਰਦੇ ਕਿ ਮੈਨੂੰ ਪਤਾ ਲੱਗਿਆ ਯਾਰ ਇਸ ਤਾਂ ਜ਼ਿੰਦਗੀ ਬਹੁਤ ਬੇਵਕੂਫ ਤਰੀਕੇ ਨਾਲ ਜਿਉ ਰਹੇ ਹਾਂ।